Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਦਿੱਤੇ ਗਏ ਬਿਆਨ ਦੇ ਉੱਤੇ ਅੱਜ BJP ਵੱਲੋਂ ਉਹਨਾਂ ਨੂੰ ਇੱਕ ਸਪਸ਼ਟੀਕਰਨ ਮੰਗਿਆ ਗਿਆ ਹੈ। ਤਿੰਨ ਸਵਾਲ ਉਹਨਾਂ ਕੋਲ ਪੁੱਛੇ ਗਏ ਨੇ। ਜਗਮੋਹਨ ਸਿੰਘ ਰਾਜੂ ਸਾਡੇ ਨਾਲ ਨੇ। ਰਾਜੂ ਜੀ, ਅ, ਸਵਾ- ਜਿਸ ਤਰ੍ਹਾਂ ਤੁਸੀਂ ਸੁਣਿਆ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਬਿਆਨ ਆਇਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕੀ ਅੱਜ ਤੁਸੀਂ ਤਿੰਨ ਸਵਾਲ ਉਹੋ ਜਿਹੇ ਅੱਜ ਪੁੱਛੇ ਨੇ?
ਦੇਖੋ, ਅਮ, ਬੜੀ ਇੱਕ ਹੈਰਾਨਗੀ ਵਾਲੀ ਗੱਲ ਹੈ ਕਿ congress ਵਰਕਿੰਗ ਕਮੇਟੀ ਦੇ ਮੈਂਬਰ ਇੱਕ ਸਟੇਟਮੈਂਟ ਦਿੰਦੇ ਨੇ ਔਰ ਜਿਹੜੀ congress ਹੈ ਉਹਨੂੰ ਕੋ ਕਿਸੇ ਤਰੀਕੇ ਦੀ ਨਾਲ ਨਾ ਤਾਂ ਉਹਦੀ ਉਹਨੂੰ ਕੰਡੈਮ ਕਰਦੀ ਹੈ, ਨਾ ਰਿਜੈਕਟ ਕਰਦੀ ਹੈ, ਨਾ ਉਸ ਤੋਂ ਡਿਸਟੈਂਸ ਕਰਦੀ ਹੈ। ਇਹਦਾ ਮਤਲਬ ਹੈ ਕਿ it's a official statement of the Congress. ਤੇ ਉਹਦੇ ਵਿੱਚ ਜੋ ਉਹਨਾਂ ਨੇ ਗੱਲ ਕੀਤੀ ਹੈ, ਉਹ ਇਹ ਕਿਹਾ ਹੈ ਕਿ ਪੁਲਵਾਮਾ ਦੇ, ਸੌਰੀ, ਜਿਹੜਾ ਅਟੈਕ ਪੁੰਛ ਦੇ ਵਿੱਚ ਚਾਰ ਤਰੀਕ ਨੂੰ ਹੋਇਆ ਏਅਰ ਫੋਰਸ ਦੇ ਪਰਸਨਲ ਦੇ ਉੱਤੇ, ਜਿਸ 'ਚ ਇੱਕ ਜਵਾਨ ਦੀ ਮੌਤ ਹੋਈ, ਸ਼ਹਾਦਤ ਹੋਈ ਔਰ ਚਾਰ ਨੂੰ ਸੱਟਾਂ ਵੱਜੀਆਂ, ਉਹ ਇੱਕ ਪੋਲੀਟੀਕਲ ਸਟੰਟ ਹੈ ਜੋ ਕਿ ਵੋਟਾਂ ਲੈਣ ਦੇ ਲਈ ਕੀਤਾ ਗਿਆ। ਔਰ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਜਦੋਂ ਵੀ ਇਲੈਕਸ਼ਨ ਆਂਦੀ ਹੈ, ਇੱਦਾਂ ਦਾ ਕੋਈ ਹਾਦਸਾ ਹੁੰਦਾ ਹੈ ਔਰ ਇਹ ਸਾਰਾ ਦੇ ਸਾਰਾ ਇੱਕ ਪੋਲੀਟੀਕਲ ਕਨਸਪੀਰੇਸੀ ਹੈ। ਇਹ ਕਹਿਣ ਦੇ ਨਾਲ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਜਿਹੜੇ ਇਹ ਟੈਰਰਿਸਟ ਅਟੈਕ ਕਰਦੇ ਨੇ ਉਹਨਾਂ ਨੂੰ ਔਰ ਜਿਹੜੇ ਕਰਵਾਉਂਦੇ ਨੇ, ਦੋਨਾਂ ਨੂੰ ਇੱਕ ਕੰਡੋਨ ਉਹਨਾਂ ਦਾ ਐਕਸ਼ਨ ਹੋ ਗਿਆ, ਕਿਉਂਕਿ ਜਦੋਂ ਅਸੀਂ ਇਹ ਕਹਿ ਰਹੇ ਹਾਂ ਕਿ ਟੈਰਰਿਸਟ ਅਟੈਕ ਹੈ ਔਰ ਸਾਡੇ ਪਾਰਟੀ ਜਿਹੜੀ ਮੇਨ ਆਪੋਜੀਸ਼ਨ ਪਾਰਟੀ, ਉਹ ਕਹਿ ਰਹੀ ਕਿ ਨਹੀਂ ਜੀ, ਅਟੈਕ ਨਹੀਂ ਹੈ, ਤਾਂ ਇਹ ਇੱਕ ਦੇਸ਼ ਧਰੋਹੀ ਦਾ ਇੱਕ ਐਂਟੀ ਇੰਡੀਆ ਸਟੈਂਡ ਹੈ ਔਰ ਮੈਨੂੰ ਤਾਂ ਲੱਗਦਾ ਹੈ ਕਿ ਇਹ ਬਿਲਕੁਲ ਸਡੀਸ਼ਨ ਦਾ ਇਹਨਾਂ ਤੇ ਚਾਰਜ ਲੱਗਣਾ ਚਾਹੀਦਾ ਹੈ। ਨਾਲ ਹੀ ਅਸੀਂ ਤਿੰਨ ਸਵਾਲ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਕਿਉਂ ਕਹਿੰਦੇ ਹੋ ਕਿ ਟੈਰਰਿਸਟ ਅਟੈਕ ਇਹ ਨਹੀਂ ਹੈ, ਤੇ ਜਿਹੜਾ ਉੱਨੀ ਮਈ ਦੀ ਦੋ ਉੱਨੀ ਸੌ ਇਕਾਨਵੇਂ ਦੇ ਵਿੱਚ ਪਹਿਲੀ ਫੇਜ਼ ਜਦੋਂ ਖਤਮ ਹੋਈ ਸੀਗੀ ਪਾਰਲੀਮੈਂਟ ਇਲੈਕਸ਼ਨਾਂ ਦੀ, ਉਸ ਤੋਂ ਅਗਲੇ ਦਿਨ ਜਦੋਂ ਸ਼੍ਰੀ ਰਾਜੀਵ ਗਾਂਧੀ ਕੈਂਪੇਨਿੰਗ ਕਰ ਰਹੇ ਸੀਗੇ ਔਰ ਮਦਰਾਸ, ਚੇਨਈ, ਸ੍ਰੀ ਪੈਰੰਬਦੂਰ ਆਏ, ਇੱਕ ਕੈਂਪੇਨ ਦੇ ਓਕੇਜ਼ਨ ਤੇ ਉੱਥੇ ਉਹਨਾਂ ਤੇ ਟੈਰਰਿਸਟ ਅਟੈਕ ਹੋਇਆ, ਅਨਫੋਰਚੂਨੇਟਲੀ ਉਹਨਾਂ ਦੀ ਜਾਨ ਗਈ। ਤੇ ਮੈਂ congress ਔਰ ਚੰਨੀ ਜੀ ਤੋਂ ਪੁੱਛਣਾ ਚਾਹਾਂਗਾ ਕਿ ਕੀ ਉਹ ਟੈਰਰਿਸਟ ਅਟੈਕ ਇੱਕ ਪੋਲੀਟੀਕਲ ਸਟੰਟ ਸੀਗਾ ਇਲੈਕਸ਼ਨਾਂ ਨੂੰ ਪ੍ਰਭਾਵਿਤ ਕਰਨ ਲਈ ਔਰ ਵੋਟਾਂ ਲੈਣ ਲਈ? ਦੂਜਾ, ਚੰਨੀ ਜੀ ਨੇ ਇਹ ਕਿਹਾ ਕਿ ਜੀ ਤੁਸੀਂ ਮੈਂ ਜਿਹੜੀ ਕਨਸਪੀਰੇਸੀ ਹੈ ਇਹਨਾਂ ਅਟੈਕਸ ਦੇ ਪਿੱਛੇ, ਉਹਦਾ ਤੁਹਾਨੂੰ ਦੱਸਦੇ ਨਹੀਂ ਪਏ ਕਿ ਇਹਦਾ ਕੀ ਨਤੀਜਾ ਹੈ, ਕਿ ਕੌਣ ਇਹਨਾਂ ਦੇ ਪਿੱਛੇ ਹੈ। ਤੇ ਉਹ ਹੀ ਸਵਾਲ ਅਸੀਂ ਇਹਨਾਂ ਨੂੰ ਰਿਪੀਟ ਕੀਤਾ ਕਿ ਤੁਹਾਡੀ ਸਰਕਾਰ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਛਿਆਨਵੇਂ ਤੱਕ ਸੀਗੀ ਔਰ ਫਿਰ ਦੋ ਹਜ਼ਾਰ ਚਾਰ ਤੋਂ ਲੈ ਕੇ ਚੌਦਾਂ ਤੱਕ ਸੀਗੀ। ਤੁਸੀਂ ਕਮਿਸ਼ਨ ਬਣਾਏ, ਬਾਕੀ ਕੀਤਾ, ਪਰ ਤੁਸੀਂ ਅੱਜ ਤੱਕ ਦੇਸ਼ ਨੂੰ ਪੂਰੀ ਤਰ੍ਹਾਂ ਇਹ ਨਹੀਂ ਦੱਸ ਪਾਏ ਕਿ ਰਾਜੀਵ ਗਾਂਧੀ ਜੀ ਦੀ ਜਿਹੜੀ ਟੈਰਰਿਸਟ ਅਟੈਕ ਦੇ ਵਿੱਚ ਡੈਥ ਹੋਈ, ਉਹਦੀ ਕਨਸਪੀਰੇਸੀ ਦੇ ਪਿੱਛੇ ਕਿ ਕੌਣ ਸੀਗਾ। ਔਰ ਤੀਜੀ ਗੱਲ ਜਿਹੜਾ ਅਸੀਂ ਉਹਨਾਂ ਤੋਂ ਪੁੱਛ ਰਹੇ ਹਾਂ ਕਿ ਕਿਉਂਕਿ ਤੁਸੀਂ ਟੈਰਰਿਸਟ ਔਰ ਸਪਾਂਸਰਸ ਆਫ ਟੈਰਰਿਸਟ ਉਹਨਾਂ ਦੇ ਪੱਖ 'ਚ ਗੱਲ ਕਰ ਰਹੇ ਹੋ, ਤੇ ਤੁਹਾਡਾ ਮੋਟਿਵ ਕੀ ਹੈ ਔਰ ਤੁਹਾਨੂੰ ਕੀ ਉਹਨਾਂ ਨੇ ਇੱਕ ਕੰਸੀਡਰੇਸ਼ਨ ਦਿੱਤੀ ਹੈ, ਕੀ ਤੁਹਾਨੂੰ ਉਹਨਾਂ ਨੇ ਖਿਲਾਇਆ ਪਿਲਾਇਆ, ਕਿਸ ਤਰੀਕੇ ਦੇ ਨਾਲ ਤੁਹਾਨੂੰ ਪ੍ਰਭਾਵਿਤ ਕੀਤਾ ਹੈ ਕਿ ਤੁਸੀਂ ਇਸ ਤਰੀਕੇ ਦੀ ਦੇਸ਼ ਦੇ ਖਿਲਾਫ ਇੱਕ ਵੱਡੀ ਸਟੇਟਮੈਂਟ ਦਿੱਤੀ ਹੈ। ਸੋ congress ਔਰ ਚੰਨੀ ਦੋਨੋਂ ਹੀ ਇਹਦੇ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਜੀ।
ਇਸ ਤੋਂ ਪਹਿਲੇ ਜਦੋਂ ਪੁਲਵਾਮਾ ਅਟੈਕ ਹੋਇਆ ਸੀ, ਉਸ ਤੋਂ ਬਾਅਦ ਵੀ ਇਲੈਕਸ਼ਨ ਸੀਗੇ, ਸ਼ਾਇਦ ਉਹਨਾਂ ਨੇ ਉਸ ਤਰੀਕੇ ਉਹਦੇ ਨਾਲ ਜੋੜਿਆ ਹੋਵੇ ਇਸ ਗੱਲ ਨੂੰ ਕਿ ਜਦੋਂ ਪੁਲਵਾਮਾ ਅਟੈਕ ਹੋਇਆ ਸੀਗਾ, ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ BJP ਨੇ ਚੜ੍ਹਤ ਹਾਸਲ ਕੀਤੀ ਸੀਗੀ, ਹੁਣ ਦੇ ਇਲੈਕਸ਼ਨ 'ਚ ਵੀ ਇਸੇ ਤਰ੍ਹਾਂ ਦਾ ਅਟੈਕ ਹੋ ਗਿਆ ਹੈ। ਕਿਆ ਉਹਨਾਂ ਦੇ ਉਸ ਤਰੀਕੇ ਨਾਲ ਕਿਹਾ ਹੈ ਕਿ ਇਹ ਗੱਲ ਹੋਈ ਹੈ?
ਨਹੀਂ, ਦੇਖੋ, ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਜੇ ਤਾਂ ਤੁਸੀਂ ਇਲੈਕਸ਼ਨ ਵਰਸਸ ਇਲੈਕਸ਼ਨ ਕਰ ਰਹੇ ਹੋ ਤੇ ਉੱਨੀ ਸੌ ਇਕਾਨਵੇਂ ਦੇ ਵੀ ਤਾਂ ਲੋਕ ਸਭਾ ਇਲੈਕਸ਼ਨ ਦੇ ਵਿੱਚ ਹੀ ਇੱਕ ਟੈਰਰਿਸਟ ਅਟੈਕ ਹੋਇਆ ਸੀਗਾ, ਤੇ ਉਹ ਅਟੈਕ ਫਿਰ ਕਿੱਦਾਂ ਅਲੱਗ ਸੀਗਾ? ਉਹ ਟੈਰਰਿਸਟ ਅਟੈਕ ਕੀ ਇਹਨਾਂ ਅਟੈਕਸ ਤੋਂ ਅਲੱਗ ਹੈ ਔਰ ਕਿਸ ਤਰੀਕੇ ਨਾਲ? ਦੂਜੀ ਗੱਲ ਕਿ ਜਿਹੜੇ ਆਪਣੀ ਫੌਜ ਦੇ ਉੱਤੇ ਔਰ ਆਪਣੇ ਹਿੰਦੁਸਤਾਨ ਦੇ ਵਿੱਚ ਆਪਣੇ ਜਿਹੜੇ ਵੈਰੀ ਦੁਸ਼ਮਣ ਦੇਸ਼ ਨੇ, ਉਹ ਜਦੋਂ ਇਹੋ ਜਿਹੇ ਅਟੈਕ ਕਰਵਾਉਂਦੇ ਨੇ, ਕੀ ਉਹ ਸਿਰਫ ਇਲੈਕਸ਼ਨ ਟਾਈਮ ਹੀ ਹੁੰਦੇ ਨੇ? ਮੈਂ ਤੁਹਾਨੂੰ ਉਹ ਸਾਰੇ ਆਂਕੜੇ ਪੜ੍ਹ ਕੇ ਦੱਸੇ ਨੇ ਕਿ ਦੋ ਹਜ਼ਾਰ ਅਠਾਰਾਂ 'ਚ, ਦੋ ਹਜ਼ਾਰ ਉੱਨੀ, ਵੀਹ, ਇੱਕੀ, ਬਾਈ, ਹਰ ਸਾਲ, ਹਰ ਮਹੀਨੇ, ਹਰ ਦਿਨ ਕੁਛ ਨਾ ਕੁਛ ਉੱਥੇ ਵਾਪਰਦਾ ਹੈ ਜੀ। ਸਾਡੇ ਆਪਣੇ ਅੰਮ੍ਰਿਤਸਰ ਤੋਂ ਦੋ ਮਹੀਨੇ ਪਹਿਲਾਂ ਇੱਕ ਵਿਚਾਰਾ ਨੌਜਵਾਨ ਪੈਂਤੀ ਸਾਲ ਦਾ ਸਿਵਲੀਅਨ, ਅੰਮ੍ਰਿਤਪਾਲ ਉਹਦਾ ਨਾਮ ਸੀਗਾ, ਉਹ ਜੇ ਐਂਡ ਕੇ ਗਿਆ ਹੋਇਆ ਸੀ, ਉਹ ਟੈਰਰਿਸਟ ਅਟੈਕ ਦੇ ਵਿੱਚ ਉੱਥੇ ਮਾਰਿਆ ਮਾਰਿਆ ਗਿਆ। ਪੈਲਟਿੰਗ ਦੇ ਵਿੱਚ ਲੋਕੀ ਮਾਰੇ ਗਏ। ਦੋ ਹਜ਼ਾਰ ਦਸ 'ਚ ਇੰਨੀ ਪੈਲਟਿੰਗ ਹੁੰਦੀ ਸੀ, ਹੁਣ ਤਾਂ ਪੈਲਟਿੰਗ ਬਿਲਕੁਲ ਖਤਮ ਹੋ ਗਈ ਹੈ। ਤੇ ਉਹ ਜੋ ਮੋਦੀ ਜੀ ਨੇ ਤਿੰਨ ਸੌ ਸੱਤਰ ਧਾਰਾ ਹਟਾ ਕੇ ਹਿੰਦੁਸਤਾਨ ਨੂੰ ਮਜ਼ਬੂਤੀ ਦਿੱਤੀ ਹੈ, ਇਸ ਦੀ ਸਿਕਿਉਰਿਟੀ ਵਧਾਈ ਹੈ, ਇਸ ਦੀ ਜਿਹੜੀ ਇੰਟੈਗ੍ਰਿਟੀ ਹੈ ਔਰ ਸੋਵਰਨਿਟੀ ਹੈ, ਟੈਰੀਟੋਰੀਅਲ ਇੰਟੈਗ੍ਰਿਟੀ ਹੈ, ਉਹ ਜਿਹੜੀ ਪੱਕੀ ਕੀਤੀ ਹੈ, ਉਹਦੇ ਖਿਲਾਫ, ਮਤਲਬ ਅਪੋਜ਼ ਟੂ that, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਹਿੰਦੁਸਤਾਨ ਨੂੰ ਕਮਜ਼ੋਰ ਕਰ ਰਹੀਆਂ ਨੇ ਔਰ ਜਿਹੜੀਆਂ ਸਾਡੀਆਂ ਦੁਸ਼ਮਣ ਨੇ ਉਹਨਾਂ ਨੂੰ ਉਤਸ਼ਾਹ ਦੇ ਰਹੀ ਹੈ।
ਜਗਮੋਹਨ ਜੀ, ਕਿਆ ਤੁਸੀਂ ਸਮਝਦੇ ਹੋ ਕਿ ਸੰਵਿਧਾਨਿਕ ਪੋਸਟ ਤੇ ਰਹਿ ਚੁੱਕੇ ਉਹ ਇਹੋ ਜਿਹੇ ਬਿਆਨ ਦੇ ਰਹੇ ਨੇ ਜਦ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਕਿ ਅੱਤਵਾਦੀ ਹਮਲਾ ਹੋਇਆ, ਉਹਨੂੰ ਤੁਸੀਂ ਪੋਲੀਟੀਕਲ ਸਟੰਟ ਕਹਿ ਰਹੇ ਹੋ, ਕਿਆ ਇਹ ਇਹਨਾਂ ਨੂੰ ਸ਼ੋਭਾ ਦਿੰਦਾ ਸੀ?
ਦੇਖੋ, ਵੈਸੇ ਤਾਂ ਸਾਡੇ ਉਹ ਇੱਕ ਅਜ਼ੀਜ਼ ਹੀ ਹਨ, ਇਨ ਦਾ ਸੈਂਸ ਕਿ ਮੁੱਖ ਮੰਤਰੀ ਪੰਜਾਬ ਦੇ ਰਹੇ ਨੇ, ਪਰ ਜਦੋਂ ਦੇਸ਼ ਦਾ ਇੱਕ ਆਪਾਂ ਇੰਟਰਸਟ ਦੇਖਦੇ ਹਾਂ, ਨੈਸ਼ਨਲ ਇੰਟਰਸਟ ਦੇਖਦੇ ਹਾਂ, ਫਿਰ ਸਾਨੂੰ ਕੌਣ ਕੀ ਸੀ ਉਹ ਨਹੀਂ ਦੇਖਣਾ ਚਾਹੀਦਾ, ਗਲਤ ਨੂੰ ਗਲਤ ਔਰ ਸੱਚ ਨੂੰ ਸੱਚ ਕਹਿਣਾ ਚਾਹੀਦਾ ਹੈ। ਔਰ ਇਸ ਤਰੀਕੇ ਦੇ ਨਾਲ ਮੈਂ ਤਾਂ ਕਹਿਣਾ ਹੈ ਕਿ ਬਿਲਕੁਲ ਬੈਂਕਰਸ ਬੈਂਕਰਪਸੀ ਆਫ ਇੰਟੈਲੈਕਟ, ਜਿਹਨੂੰ ਕਹਿੰਦੇ ਆਪਾਂ ਬੁੱਧ ਭ੍ਰਿਸ਼ਟੀ, ਉਹ ਹੋ ਹੋ ਗਈ ਹੈ, ਜਿਸ ਕਰਕੇ ਉਹਨਾਂ ਨੇ ਇਹ ਜੀ ਡੈਸਪਰੇਸ਼ਨ ਦੇ ਵਿੱਚ ਇਹ ਜਿਹਾ ਕੋਈ ਬਿਆਨ ਦਿੱਤਾ ਹੈ just for his own election benefit in Jalandhar, ਕਿਉਂਕਿ ਉਹ ਬੜੀ ਬੁਰੀ ਤਰ੍ਹਾਂ ਹਾਰ ਰਹੇ ਨੇ। ਸਾਰੇ ਹੀ congress ਉੱਥੋਂ ਛੁੱਟ ਕੇ BJP 'ਚ ਜੁਆਇਨ ਕਰ ਚੁੱਕੀ ਹੈ। ਉਸ ਡੈਸਪਰੇਸ਼ਨ ਦੇ ਵਿੱਚ, ਉਸ ਫਰਸਟ੍ਰੇਸ਼ਨ 'ਚ ਉਹਨਾਂ ਨੇ ਇਹ ਬਿਆਨ ਦਿੱਤਾ ਹੈ ਜੀ।
ਸੋ ਸਾਬਕਾ ਮੁੱਖ ਮੰਤਰੀ punjab ਚਰਨਜੀਤ ਸਿੰਘ ਚੰਨੀ ਵੱਲੋਂ ਅੱਤਵਾਦੀ ਹਮਲਾ ਜੋ ਪੁੰਛ ਦੇ ਵਿੱਚ ਵਾਪਰਿਆ ਹੈ, ਉਹ ਅੱਤਵਾਦੀ ਹਮਲਾ ਉਸ ਨੂੰ ਇਲੈਕਸ਼ਨ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ, ਉਹ ਉਹਨਾਂ ਨੇ ਬਿਆਨ ਦਿੱਤਾ ਹੈ। ਉਸ ਨੂੰ ਦੱਸਿਆ ਗਿਆ ਹੈ ਕਿ ਉਸ ਬਿਆਨ ਉਸ ਹਮਲੇ ਨੂੰ ਇਲੈਕਸ਼ਨ ਬਿਆਨ ਦੇ ਕੇ ਉਸ ਨੂੰ ਉਹਦਾ ਇੱਕ ਇਲੈਕਸ਼ਨ ਸਟੰਟ ਕਿਹਾ ਹੈ। ਉਸ ਦੇ ਉੱਤੇ ਜਗਮੋਹਨ ਸਿੰਘ ਰਾਜੂ, BJP ਦੇ ਪ੍ਰਵਕਤਾ, ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਪੁੱਛੇ ਗਏ ਤਿੰਨ ਸਵਾਲਾਂ ਦੇ ਜਵਾਬ ਜਿਹੜੇ ਨੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਕੋਲੋਂ ਮੰਗੇ ਨੇ ਕਿ ਉਹ ਪਹਿਲੇ ਇਹਨਾਂ ਦਾ ਜਵਾਬ ਦੇਣ। ਕਿਆ ਜਦੋਂ ਰਾਜੀਵ ਗਾਂਧੀ ਜੀ ਦਾ ਦੇ ਉੱਤੇ ਹਮਲਾ ਹੋਇਆ ਸੀਗਾ, ਜਦੋਂ ਅੱਤਵਾਦੀ ਹਮਲਾ ਹੋਇਆ ਸੀ ਜਿਸ ਦੇ ਵਿੱਚ ਉਹਨਾਂ ਦੇ ਉਹ ਸ਼ਹੀਦ ਮਾਰੇ ਗਏ ਸਨ, ਉਹ ਕਿਆ ਉਹ ਵੀ ਇਸੇ ਤਰ੍ਹਾਂ ਦਾ ਹੀ ਹਮਲੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਹੈ? ਇਹ ਤਿੰਨ ਸਵਾਲ ਜਗਮੋਹਨ ਸਿੰਘ ਰਾਜੂ ਵੱਲੋਂ, BJP ਦੇ ਪ੍ਰਵਕਤਾ ਹੈ, ਉਹਨਾਂ ਵੱਲੋਂ ਮੰਗੇ ਗਏ ਨੇ ਚਰਨਜੀਤ ਸਿੰਘ ਚੰਨੀ ਕੋਲੋਂ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।